ਚੰਡੀਗੜ੍ਹ ਬੇਸ਼ੱਕ ਪੰਜਾਬ ਅਤੇ ਹਰਿਆਣਾ ਦੀ ਰਾਜਧਾਨੀ ਹੈ, ਪਰ ਇਹ ਸ਼ਹਿਰ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਹੈ ਅਤੇ ਉੱਨੀ ਸੌ ਛਿਆਹਠ ਵਿੱਚ ਪੰਜਾਬ ਹਰਿਆਣਾ ਦੀ ਵੰਡ ਸਮੇਂ ਇਹ ਪੰਜਾਬ ਦੇ ਹਿੱਸੇ ਹੀ ਆਇਆ ਸੀ, ਪਰ ਬਾਅਦ ਵਿੱਚ ਇਸ ਨੂੰ ਯੂਟੀ ਦਾ ਦਰਜਾ ਦਿੱਤਾ ਗਿਆ ਹੈ ਅਤੇ ਸ਼ਹਿਰ ਦੀ ਪ੍ਰਸ਼ਾਸਨਿਕ ਭਾਸ਼ਾ ਅੰਗਰੇਜ਼ੀ ਹੈ। ਇਸ ਮਾਮਲੇ ਨੂੰ ਦੇਸ਼ ਦੀ ਲੋਕ ਸਭਾ ਵਿੱਚ ਚੁੱਕਦੇ ਹੋਏ Akali Dal ਦੇ ਲੋਕ ਸਭਾ ਮੈਂਬਰ ਪ੍ਰੋਫੈਸਰ Prem Singh Chandumajra ਨੇ ਮੰਗ ਕੀਤੀ ਹੈ ਕਿ ਚੰਡੀਗੜ੍ਹ Punjabi ਬੋਲਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਹੈ ਅਤੇ ਇਸ ਲਈ ਇੱਥੇ Punjabi ਨੂੰ ਰਾਜਸੀ ਭਾਸ਼ਾ ਦਾ ਦਰਜਾ ਦਿੱਤਾ ਜਾਵੇ। ਦੂਜੇ ਪਾਸੇ ਸਾਬਕਾ ਐਡਵੋਕੇਟ ਜਨਰਲ ਸੁਖਰਾਜ ਸਿੰਘ ਨੇ ਵੀ ਭਾਰਤ ਸਰਕਾਰ ਤੋਂ ਮੰਗ ਕੀਤੀ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਬਹਿਸ ਅੰਗਰੇਜ਼ੀ ਦੀ ਥਾਂ Punjabi ਅਤੇ ਹਿੰਦੀ ਵਿੱਚ ਕਰਵਾਈ ਜਾਵੇ ਤਾਂ ਜੋ ਲੋਕ ਆਸਾਨੀ ਨਾਲ ਆਪਣਾ ਕੇਸ ਸਮਝ ਸਕਣ।
चंडीगढ़ में Punjabi भाषा को राजसी भाषा की मान्यता देनी चाहिए। देश भर में मैडम जितनी भी यूनियन टेरिटरी है, वहाँ की रीजनल लैंग्वेज जो है जो है उनको मान्यता दी गई है, किंतु केवल चंडीगढ़ है जहाँ इंग्लिश को ऑफिशियल लैंग्वेज के तौर पर जाना जाता है। माननीय मंत्री जी, मेरे मित्र जावड़ेकर जी चंडीगढ़ गए थे, उन्होंने ठीक कहा था कि इंग्लिश तो लिंक भाषा है, ये कोई क्षेत्रीय भाषा नहीं है। देश में जो बाईस लैंग्वेज है उसमें Punjabi है। बाईस गांव जो उठाए गए थे चंडीगढ़ के समय, उनमें Punjabi स्पीकिंग एरिया थे सारे। तो मैं आपसे माध्यम से कहना चाहता हूं कि Punjabi को ऑफिशियल लैंग्वेज दिया जाए।
ਜਿਹਨਾਂ ਨੂੰ ਇੰਗਲਿਸ਼ ਹੀ ਨਹੀਂ ਆਉਂਦੀ, ਉਹਨਾਂ ਵਿਚਾਰੇ ਆਪਣੇ ਆਪ ਨੂੰ ਵਿਅਕਤ ਨਹੀਂ ਕਰ ਸਕਦੇ ਗੇ ਅੰਗਰੇਜ਼ੀ 'ਚ, ਉਹਨਾਂ ਨੂੰ ਬਹੁਤ ਹੀ ਔਖਿਆਈ ਮਹਿਸੂਸ ਹੁੰਦੀ ਹੈ। ਉਹਨਾਂ ਦੇ ਕਈ ਵਾਰੀ ਹੱਕ 'ਚ ਹੋਣ ਵਾਲਾ ਕੇਸ ਵੀ ਖਿਲਾਫ ਹੋ ਜਾਂਦਾ। ਇਸ ਕਰਕੇ ਇਹ ਮੇਰੇ ਮਨ 'ਚ ਆਈਡੀਆ ਆਇਆ ਵੀ ਇੱਥੇ ਵੀ ਹਿੰਦੀ Punjabi 'ਚ ਹੋਣਾ ਚਾਹੀਦਾ। ਜਦੋਂ ਜ਼ਿਲ੍ਹਾ ਅਦਾਲਤਾਂ 'ਚ ਹਿੰਦੀ Punjabi 'ਚ ਬਹਿਸ ਹੁੰਦੀ ਹੈ, ਇੱਥੇ ਕਿਉਂ ਨਹੀਂ ਹੋ ਸਕਦੀ?